ਅਹ ਜੈ ਗੁਰਦੇਵ ਜੀ। ਸਾਰੀਆਂ ਸੰਗਤਾਂ ਨੂੰ ਜਾਣ ਕਰਕੇ ਬਹੁਤ ਖੁਸ਼ੀ ਹੋਏਗੀ ਕਿ ਦੀਨਾ ਨਗਰ ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਉਤਸਵ ਕਮੇਟੀ ਜੋ ਹੈ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਜੋ ਸ਼ੋਭਾ ਯਾਤਰਾ ਹੈ, ਉਹ ਕੱਢ ਰਹੀ ਹੈ, ਜੋ ਕਿ ਪੰਜ ਫਰਵਰੀ ਦਿਨ ਬੁੱਧਵਾਰ ਨੂੰ ਬਿਜਲੀ ਘਰ ਦੀਨਾ ਨਗਰ ਤੋਂ ਸ਼ੁਰੂ ਹੋਵੇਗੀ, ਜੋ ਕਿ ਤਾੜਾਗੜ੍ਹ ਮੋੜ ਦੇ ਉੱਪਰ ਹੈ ਤੇ ਮੇਨ ਬਾਜ਼ਾਰ ਵਿੱਚੋਂ ਹੁੰਦੀ ਹੋਈ ਦਾਣਾ ਮੰਡੀ ਅਵਾਂਖਾ ਵਿਖੇ ਇਹ ਸੰਪੂਰਨ ਹੋਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪ ਵੀ ਪੰਜ ਫਰਵਰੀ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਬਿਜਲੀ ਘਰ ਦੀਨਾ ਨਗਰ ਤਾੜਾਗੜ੍ਹ ਮੋੜ ਤੇ ਜ਼ਰੂਰ ਪਰ ਜ਼ਰੂਰ ਪਹੁੰਚੋ ਤੇ ਇਸ ਸ਼ੋਭਾ ਯਾਤਰਾ 'ਚ ਹਿੱਸਾ ਲੈ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਓ। ਜੈ ਗੁਰਦੇਵ, ਜੈ ਗੁਰੂ ਰਵਿਦਾਸ।